ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਬਿਲਕੁਲ ਲੁਧਿਆਣਾ ਤਸਵੀਰਾਂ ਦਿਖਾ ਰਹੇ ਹਾਂ। ਜੋ ਜਥੇਬੰਦੀ ਨਿਹੰਗ ਸਿੰਘ ਸੀ ਕੱਲ ਜਿਨ੍ਹਾਂ ਨੇ ਹਮਲਾ ਕੀਤਾ ਸੀ ਸ਼ਿਵ ਸੈਨਾ ਆਗੂ ਦੇ, ਉਹ ਉਹਨਾਂ ਨੂੰ ਅੱਜ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਔਰ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਲਾਈਵ, ਬਿਲਕੁਲ ਪੇਸ਼ ਕੀਤਾ ਜਾ ਰਿਹਾ ਕੋਰਟ ਦੇ ਵਿੱਚ। ਔਰ ਦੇਖੋ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਔਰ ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ, ਜੋ ਵੀ ਅਪਡੇਟ ਹੋਊਗੀ ਬਿਲਕੁਲ ਤਸਵੀਰਾਂ ਦਿਖਾਈਆਂ ਜਾਣਗੀਆਂ। ਬਿਲਕੁਲ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਔਰ ਜਾ ਵੀ ਰਹੇ ਨੇ।
ਹਾਂ ਚੱਲ ਭੈਣ।
ਬਾਬਾ ਜੀ, ਕੁਝ ਕਹਿਣਾ ਚਾਹੁੰਦੇ ਹੋ ਜੀ?
ਓਕੇ, ਉਧਰ ਹੋ ਜਾਓ, ਉਧਰ ਹੋ ਜਾਓ, ਪਿੱਛੇ ਦੇਖੋ, ਦੇਖੋ ਉਧਰ ਕੁਛ ਨਹੀਂ, ਇੱਧਰ ਆਇਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਸਾਹਿਬ, ਕੋਈ ਨਹੀਂ, ਕੋਈ ਨਹੀਂ। ਬਿ- ਬਿਲਕੁਲ ਤਸਵੀਰਾਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਅ, ਦੋ ਨਿਹੰਗ ਸਿੰਘਾਂ ਨੂੰ ਪੇਸ਼ ਕੀਤਾ ਜਾ ਰਿਹਾ ਔਰ ਮੈਂ ਮਾਨਯੋਗ ਕੋ- ਕੋਰਟ ਦੇ ਵਿੱਚ ਲੈ ਕੇ ਜਾ ਰਿਹਾ। ਔਰ ਦੇਖੋ ਅੱਗੇ ਮੀਡੀਆ ਨੂੰ ਐਂਟਰੀ ਬੰਦ ਹੈ। ਬਿਲਕੁਲ ਤਸਵੀਰਾਂ, ਹਾਂਜੀ।
ਹਮਲਾ ਹੋਇਆ ਸੀ ਅ, ਸ਼ਿਵ ਸੈਨਾ ਨੇਤਾ ਦੇ ਉੱਤੇ, ਅੱਜ ਪੇਸ਼ ਕੀਤਾ ਗਿਆ ਵਾ ਅਕਿਊਜ਼ ਨੂੰ, ਤੇ ਕੀ?
ਅੱਜ ਮਾਣਯੋਗ ਅਦਾਲਤ ਸ਼੍ਰੀ ਸੁਪ੍ਰੀਤ ਕੌਰ ਮੈਡਮ ਦੀ ਰਿਪੋਰਟ ਜਿਹਨਾਂ ਨੂੰ ਪੇਸ਼ ਕੀਤਾ ਅੱਜ, ਤੇ ਉਸ ਤੋਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਇਹਨੂੰ।
ਸਰ, ਕਿੰਨੇ ਲੋਕਾਂ ਨੂੰ ਪੇਸ਼ ਕੀਤਾ?
ਦੋ ਲੋਕਾਂ ਨੂੰ।
ਤੇ ਕੀ ਬਹਿਸ ਹੋਈ ਹੈ ਅੰਦਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ?
ਤਿੰਨ ਦਿਨ, ਅਸੀਂ ਪੰਜ ਦਿਨ ਦਾ ਮੰਗਿਆ ਸੀ, ਤਿੰਨ ਦਿਨ ਦਾ ਮਾਣਯੋਗ ਅਦਾਲਤ ਤੋਂ ਮਿਲਿਆ ਹੈ।
ਸਰ, ਇਹਨਾਂ ਨੇ ਅ, ਦੱਸਿਆ ਕਿ ਕਿ- ਕਿ ਕਿਉਂ ਇਹਨਾਂ ਨੇ ਹਮਲਾ ਕੀਤਾ?
ਉਹ ਇਨਵੈਸਟੀਗੇਸ਼ਨ ਜਾਰੀ ਹੈ ਸਰ ਪਾਰਟ।
ਤਾਂ ਕੁਝ ਬਹਿਸ ਦੱਸ, ਗੱਲਬਾਤ ਹੋਈ?
ਨਹੀਂ, ਹਲੇ ਚੱਲਦੀ ਪਈ ਇਨਵੈਸਟੀਗੇਸ਼ਨ ਉਸ ਪਾਰਟ 'ਤੇ।
ਤੇ ਸਰ, ਕੁਝ ਹੋਰ ਵੀ ਬੰਦੇ ਦੱਸੇ ਜਾ ਰਹੇ ਇਹਨਾਂ ਦੇ ਨਾਲ ਦੋ ਅਰੈਸਟ ਹੋਏ ਤੇ ਬਾਕੀ ਹੋਰ ਵੀ ਆਪਣੇ ਇੱਕ ਰਹਿੰਦਾ।
ਇੱਕ ਲ- ਇੱਕ ਰਹਿੰਦਾ ਜੀ ਅਰੈਸਟ ਕਰਨ ਵਾਲਾ।
ਕਿੰਨੇ ਟੋਟਲ ਕਿੰਨੇ ਬੰਦੇ ਸੀ?
ਹਾਂਜੀ, ਤਿੰਨ ਸੀਗੇ ਜੀ।
ਤਿੰਨ ਸੀ।
ਹਾਂਜੀ,
ਸਰ, ਬਰਾਮਦਗੀ ਇਹਨਾਂ ਕੋਲ ਕੀ
ਬਰਾਮਦੀ ਇਹਨਾਂ ਕੋਲ ਕੀ ਕੀ ਹੋਈ?
ਹਲੇ ਕਰਨੀ ਆ ਬਰਾਮਦਗੀ, ਹੁਣ ਰਿਮਾਂਡ ਦੇ ਵਿੱਚ ਕਰਾਂਗੇ।
ਠੀਕ ਹੈ ਜੀ,
ਐਕਟਿਵਾ ਵਗੈਰਾ ਬਰਾਮਦ ਹੋ ਗਈ ਜੀ?
ਹਾਂਜੀ, ਐਕਟਿਵਾ ਮਿਲ ਗਈ ਸੀ ਕੱਲ੍ਹ।
ਠੀਕ ਹੈ।
ਠੀਕ ਹੈ।